ਜੋ ਕੁਛ ਇਹ ਕਿਹਾ ਜਾ ਰਿਹਾ ਹੈ, ਜੋ ਵੀਡੀਓ ਸਾਹਮਣੇ ਆਇਆ ਹੈ, ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਦੇਖੋ ਗੱਲ ਇਹ ਹੈ ਕਿ ਸਾਡਾ ਝਗੜਾ ਪਿਛਲੇ ਲੰਬੇ ਸਮੇਂ ਤੋਂ ਪੈਸਿਆਂ ਨੂੰ ਲੈਣ ਦੇਣ ਦਾ ਜਿਹੜਾ ਚੱਲ ਰਿਹਾ ਹੈ, ਤੇ ਉਹ ਇਹ ਪੈਸੇ ਨਾ ਦੇਣ ਦੇ ਸਾਰੇ ਬਹਾਨੇ ਨੇ।
ਜੀ।
ਕਦੇ ਕੋਈ ਕਿਸੇ ਤਰ੍ਹਾਂ ਦਾ ਬਹਾਨਾ ਲਾ ਕੇ ਵੀ ਪੈਸੇ ਨਹੀਂ ਦੇਣੇ, ਕਦੇ ਕਿਸੇ ਤਰ੍ਹਾਂ ਦਾ ਬਹਾਨਾ ਲਾ ਕੇ ਪੈਸੇ ਨਹੀਂ ਦੇਣੇ। ਇਹ ਇਸ ਤਰੀਕੇ ਨਾਲ ਪਰੇਸ਼ਾਨ ਕਰ ਰਹੇ ਨੇ, ਪ੍ਰਵੋਕ ਕਰ ਰਹੇ ਨੇ, ਕਦੇ ਕਿਸ ਤਰੀਕੇ ਨਾਲ ਪ੍ਰਵੋਕ ਕਰ ਰਹੇ ਨੇ। 8-8 10-10 ਵਾਰੀ ਇਹ ਵੀਡੀਓ ਬਣਾਉਂਦਾ ਹੈ, ਕਦੇ ਮੇਰੀ ਤੁਰੇ ਜਾਂਦੇ ਦੀ ਵੀਡੀਓ ਬਣਾਉਂਦਾ ਹੈ, ਕਦੇ ਕੰਮ ਕਰਦੇ ਦੀ ਵੀਡੀਓ ਬਣਾਉਂਦਾ ਹੈ, ਕਦੇ ਮੈਂ ਕਿਸੇ ਪਾਸੇ ਜਾ ਰਿਹਾ, ਕਿਸੇ ਫੈਮਿਲੀ ਨਾਲ ਜਾ ਰਿਹਾ ਤਾਂ ਵੀਡੀਓ ਬਣਾ ਕੇ ਇਹ ਫੇਸਬੁੱਕ ਤੇ ਪਾਉਂਦਾ ਹੈ। ਤੇ ਮੈਂ ਆਪਣੇ ਖੇਤ ਦੇ ਵਿੱਚ ਗਿਆ ਏ, ਉੱਥੇ ਇਹ ਆ ਕੇ ਸਾਡੀ ਵੀਡੀਓ ਬਣਾਉਂਦਾ ਹੈ, ਸਾਨੂੰ ਐਕਸਪੋਜ਼ ਕਰਦਾ ਹੈ। ਜੇ ਬੰਦਾ 10 ਵਾਰੀ ਵੀਡੀਓ ਬਣਾਉਂਦਾ ਤਾਂ ਇੱਕ ਵਾਰੀ ਤਾਂ ਜਵਾਬ ਬੰਦਾ ਦਊਗਾ ਹੀ, ਜੇ ਤੁਸੀਂ ਜਵਾਬ ਨਹੀਂ ਦਓਗੇ ਤਾਂ ਬੰਦਾ ਤੁਹਾਡੇ ਤੇ ਕਸੂਰਵਾਰ ਕਹਿੰਦੇ ਹੋ ਤੁਸੀਂ।
ਹੂੰ
ਤੇ ਇਹਦਾ ਜਿਹੜੀ ਸਾਡੀ ਕਾਗਜ਼ਾਂ ਦੀ ਲੜਾਈ ਚੱਲ ਰਹੀ ਹੈ, ਸਾਡੇ 18 ਕੇਸ ਚੱਲ ਰਹੇ ਨੇ, ਤਕਸੀਮ ਦਾ ਕੇਸ ਚੱਲ ਰਿਹਾ, ਤਹਿਸੀਲਦਾਰ ਦੇ ਕੇਸ ਚੱਲ ਰਿਹਾ, SDM ਦੇ ਕੇਸ ਚੱਲ ਰਿਹਾ, ਕਿ ਜਿੱਥੇ ਕੇਸ ਚੱਲਦੇ ਨੇ ਕਾਗਜ਼ਾਂ ਦੀ ਲੜਾਈ ਲੜੇ, ਤੇ ਇਹ ਇਸ ਤਰੀਕੇ ਨਾਲ ਐਕਸਪੋਜ਼ ਕਰ ਰਿਹਾ, ਮੈਨੂੰ ਬਦਨਾਮ ਕਰ ਰਿਹਾ, ਜਦ ਕਿ ਇਹ ਬਾਪੂ ਜੀ ਕਹਿੰਦੇ ਵੀ ਜੇ ਤੇਰੇ ਇਹ ਪੈਸੇ ਨਹੀਂ ਦਿੰਦੇ ਤਾਂ ਤੂੰ ਮੇਰੀ ਜ਼ਮੀਨ ਵਾਹ ਕੇ ਆਪਣੇ ਪੈਸੇ ਦੀ ਭਰਪਾਈ ਕਰ ਲੈ। ਉਲਟਾ ਉਹ ਜ਼ਮੀਨ ਵੀ ਦੱਬ ਲਈ, 4.5 ਕਿੱਲੇ ਬਾਪੂ ਜੀ ਦੀ, ਤਾਇਆ ਸਾਡਾ ਸੀਗਾ ਉਹਦੇ 9 ਕਿੱਲੇ ਜ਼ਮੀਨ ਦੱਬ ਲਏ ਇਹਨਾਂ ਨੇ। ਤੇ ਨਾ ਮੇਰੇ ਪੈਸੇ ਦਿੰਦੇ ਨੇ ਤੇ ਨਾ ਬਾਪੂ ਜੀ ਦੀ ਜ਼ਮੀਨ ਛੱਡਦੇ ਨੇ, ਨਾ ਤਾਏ ਦੀ ਜ਼ਮੀਨ ਦੇ ਵਿੱਚੋਂ ਇਹਨਾਂ ਨੇ ਕੁਝ ਮੈਨੂੰ ਦਿੱਤਾ ਏ।
ਹੂੰ
ਜਿੱਥੇ ਉੱਥੇ ਮੌਕੇ ਤੇ ਗਏ ਐ ਤੇ ਉਹ ਮੌਕੇ ਤੇ ਇਹਨੇ ਵੱਡੇ ਭਰਾ ਜਿਹੜਾ ਹੈਗਾ ਸਾਡਾ, ਉਹ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਹੈ, ਜਿਹੜਾ ਧੱਕਾ ਕਰ ਰਿਹਾ। ਇਹਨਾਂ ਦੋਨੇ ਜਣਿਆਂ ਨੇ ਰਲ ਕੇ, ਮਨਮੋਹਨ ਸਿੰਘ, ਮੈਂ ਖੜਾ ਸੀਗਾ ਆਪਣੇ ਖੇਤ ਦੇ ਵਿੱਚ, ਮਨਮੋਹਨ ਸਿੰਘ ਨੇ ਲਿਆ ਕੇ ਗੱਡੀ ਸਿੱਧੀ ਮੇਰੇ ਵਿੱਚ ਮਾਰੀ, ਮੈਂ ਬੋਨਟ ਦੇ ਉੱਤੇ ਗਿਰ ਗਿਆ ਤੇ ਸ਼ੀਸ਼ੇ ਦੇ ਉੱਪਰ ਗਿਰ ਗਿਆ।
ਹੂੰ
ਤੇ ਇਹ ਉਹਨੂੰ ਕਹਿ ਰਿਹਾ ਸੀ ਵੀ ਚੱਕ ਦੇ ਅੱਜ ਫੱਟੇ, ਅੱਜ ਇਹਨੂੰ ਅੱਜ ਮਕਾ ਕੇ ਛੱਡਣਾ। ਇਹ ਦਲਵਿੰਦਰ ਉਹਨੂੰ ਕਹਿ ਰਿਹਾ ਸੀਗਾ।
ਹੂੰ
ਤੇ ਉਹ ਤੋਂ ਬਾਅਦ ਮੈਂ ਬੋਨਟ ਤੋਂ ਥੱਲੇ ਜਦੋਂ ਡਿੱਗਿਆ ਤੇ ਇਹਨਾਂ ਨੇ ਆ ਕੇ ਫੇਰ ਮੇਰੀ ਕੁੱਟਮਾਰ ਸ਼ੁਰੂ ਕਰਤੀ ਤੇ ਉਹ ਤੋਂ ਬੰਦਿਆਂ ਨੇ ਛਡਾਏ। ਉਹ ਤੋਂ ਬਾਅਦ ਫਿਰ ਪੁਲਿਸ ਪਾਰਟੀ ਆ ਗਈ, SHO ਸਾਹਿਬ ਆ ਗਏ ਤੇ ਨਾਲ ਉਹਨਾਂ ਦੇ 8-10 ਮੁਲਾਜ਼ਮ ਆ ਗਏ।
ਹੂੰ
ਮੈਂ ਉਹਨਾਂ ਨੂੰ ਗੱਲ ਦੱਸ ਰਿਹਾ ਹਾਂ ਕਿ ਸਾਡੇ ਆਹ ਕਹਾਣੀ ਹੈ ਕਿ ਇਹ ਜਿਹੜਾ ਸਾਡਾ ਆਹ ਇਹ ਹੈਗਾ, ਇਹ ਟਰਾਂਸਫਾਰਮਰ ਲੱਗਿਆ, ਸਾਂਝਾ ਟਰਾਂਸਫਾਰਮਰ ਹੈ, ਇੱਥੇ ਮੇਰਾ ਵੀ ਹਿੱਸਾ, ਇੱਥੇ ਮਨਮੋਹਨ ਸਿੰਘ ਨੇ ਲਵਾ ਲਿਆ।
ਜੀ।
ਇੱਥੇ ਜਿਹੜੀ ਇਹਨਾਂ ਨੇ ਕਿਆਰੀ ਬਣਾਈ ਹੈ, ਇਹ ਇੱਥੇ ਮੇਰਾ ਕੋਈ ਦਖਲ ਨਹੀਂ, ਜਦ ਕਿ ਮੇਰਾ ਟਰਾਂਸਫਾਰਮਰ ਦੇ ਵਿੱਚ ਹਿੱਸਾ ਵੀ ਹੈ। ਉਹ ਤੋਂ ਬਾਅਦ ਮੈਂ ਅਲੱਗ ਟਰਾਂਸਫਾਰਮਰ ਲਵਾ ਲਿਆ, ਉੱਥੇ ਆ ਕੇ ਇਹ ਦਖਲਅੰਦਾਜ਼ੀ ਕਰਦੇ ਨੇ ਦੋਨੇ ਜਣੇ।
ਹੂੰ ਹੂੰ
ਉੱਥੇ ਮੇਰਾ ਬੋਰ ਹੈ, ਉੱਥੇ ਮੇਰਾ ਚਬੱਚਾ ਹੈ, ਉੱਥੇ ਮੇਰਾ ਟਰਾਂਸਫਾਰਮਰ ਲੱਗਿਆ। ਇਹ ਆ ਕੇ ਉੱਥੇ ਦਖਲਅੰਦਾਜ਼ੀ ਕਰਦੇ ਨੇ, ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਜਦ ਕਿ ਉੱਥੇ ਦਵਿੰਦਰ ਸਿੰਘ ਦਾ ਕੋਈ ਵੀ ਮੋਟਰ ਦਾ ਕਨੈਕਸ਼ਨ ਬਿਜਲੀ ਦਾ ਹੈ ਨਹੀਂ, ਫੇਰ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ।
ਹੂੰ
ਮਨਮੋਹਨ ਸਿੰਘ ਫਰੰਟ ਦੇ ਉੱਤੇ ਆਪਣੀ ਸਾਰੀ ਜ਼ਮੀਨ ਦਾ ਆਪਣਾ ਹਿੱਸਾ ਵੇਚ ਚੁੱਕਿਆ ਹੈ, ਦਵਿੰਦਰ ਸਿੰਘ ਆਪਣਾ ਅੱਧਾ ਹਿੱਸਾ ਵੇਚ ਚੁੱਕਿਆ ਹੈ।
ਹੂੰ
ਉੱਥੇ ਇਹਦਾ ਅੱਧਾ ਹਿੱਸਾ ਬਣਦਾ ਹੈ ਤੇ ਇੱਕ ਛੋਟਾ ਜਿਹਾ ਮਾਤਰ ਇੱਕ ਹਿੱਸਾ ਬਣਦਾ ਹੈ, ਇਹ ਸੰਭਾਲੀ ਲੰਬਾ ਬੈਠਾ, ਉੱਥੇ ਤੇਰਾ ਹਿੱਸਾ ਕੀ ਹੈ? ਜਦੋਂ ਤੁਹਾਨੂੰ ਇੰਨੀ ਗੱਲ ਹੈ, ਤੁਸੀਂ ਕਾਗਜ਼ਾਂ ਦੀ ਲੜਾਈ ਲੜੋ, ਤੁਸੀਂ ਤਕਸੀਮ ਦਾ ਕੇਸ ਦੇ ਵਿੱਚ ਸ਼ਾਮਲ ਹੋ, ਉੱਥੇ ਸ਼ਾਮਲ ਪੜਤਾਲ ਹੋ ਕੇ ਆਪਣੀ ਗੱਲ ਰੱਖੋ, ਤਕਸੀਮ ਕਰਾਓ, ਅੱਡ ਅੱਡ ਜਿਹੜੇ ਹੈਗੇ ਕਰੋ।
ਜੀ ਠੀਕ ਹੈ। ਬੁੱਗਾ ਜੀ, ਸਵਾਲ ਇਸ ਤੋਂ ਵੀ ਅੱਗੇ ਵਧ ਗਿਆ। ਅੱਜ ਜਿਹੜਾ ਇਲਜ਼ਾਮ ਲਾਇਆ ਗਿਆ ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ? ਦਵਿੰਦਰ ਇਹ ਕਹਿ ਰਹੇ ਨੇ ਕਿ ਤੁਸੀਂ ਉਹਨਾਂ ਦੀ ਪਤਨੀ ਦਾ ਨਹੀਂ, ਆਪਣੀ ਭਰਜਾਈ ਦਾ ਕਤਲ ਕੀਤਾ ਹੈ, ਕਤਲ ਕਰਨ ਦੇ ਇਲਜ਼ਾਮ ਤੁਹਾਡੇ ਤੇ ਲਾਏ ਜਾ ਰਹੇ ਨੇ।
ਜਿਹੜੇ
ਕੀ ਸਥਿਤੀ ਹੈਗੀ ਹੈ?
ਇਹ ਇਲਜ਼ਾਮ ਨੇ ਸਰਾਸਰ ਝੂਠ ਨੇ, ਬੇਬੁਨਿਆਦ ਨੇ। ਉੱਥੇ SHO ਸਾਹਿਬ ਆਪਣੀ ਪਾਰਟੀ ਦੇ ਨਾਲ ਖੜੇ ਨੇ, ਜਿੱਥੇ 10 ਮੁਲਾਜ਼ਮ ਬੰਦੇ ਖੜੇ ਨੇ।
ਹੂੰ
ਮੈਂ ਉਹਨਾਂ ਨੂੰ ਸਮਝਾ ਰਿਹਾ ਹਾਂ ਕਿ ਹਾਂਜੀ, ਆਹ ਕਿਆਰੀ ਇਹਨਾਂ ਦੀ ਹੈ, ਆਹ ਕਿਆਰੀ ਮੇਰੀ ਹੈ, ਸਾਡੀ ਉਹਦੇ ਵੱਲ ਪਿੱਠ ਹੈ, ਸਾਰਿਆਂ ਦੀ ਪਿੱਠ ਦੇ ਪਿੱਛੇ ਉਹਦੀ ਵਾਈਫ ਖੜੀ ਹੈ ਤੇ ਉੱਥੇ ਉਹ ਅਚਾਨਕ ਡਿੱਗ ਜਾਂਦੀ ਹੈ, ਉਹਨੂੰ ਫਿੱਟ ਪੈਂਦੇ ਹੈ, ਫਿੱਟ ਪੈਂਦੇ ਸੀਗੇ, ਦੌਰੇ ਪੈਂਦੇ ਸੀਗੇ, ਉਹ ਉੱਥੇ ਕੋਈ ਦੌਰਾ ਪੈ ਗਿਆ ਤੇ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਸਾਰਿਆਂ ਨੇ ਉਹਨਾਂ ਦੇ ਪੈਰਾਂ ਨੂੰ ਝੱਸਿਆ, ਤਲੀਆਂ ਨੂੰ ਝੱਸਿਆ, ਕਿਸੇ ਨੇ ਪਾਣੀ ਪਾਇਆ।
ਹੂੰ ਹੂੰ
ਉਹ ਤੋਂ ਬਾਅਦ ਹਸਪੀਟਲ ਲੈ ਗਏ, ਹਸਪੀਟਲ ਜਾ ਕੇ ਉੱਥੇ ਉਹਨਾਂ ਦਾ ਟਰੀਟਮੈਂਟ ਕਰਵਾਇਆ ਤੇ ਉਹ ਤੋਂ ਬਾਅਦ ਉਹਨਾਂ ਨੇ ਫਤਿਹਗੜ੍ਹ ਸਾਹਿਬ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਰੈਫਰ ਕਰਤਾ।
ਹੂੰ
ਫਤਿਹਗੜ੍ਹ ਸਾਹਿਬ ਵਾਲਿਆਂ ਨੇ ਉਹ ਚੰਡੀਗੜ੍ਹ ਰੈਫਰ ਕਰਤਾ ਉਹਨਾਂ ਨੂੰ ਤੇ ਉਹਨਾਂ 'ਚ ਜਾਂਦੇ ਜਾਂਦੇ ਚੰਡੀਗੜ੍ਹ ਨੂੰ ਉਹ ਪੂਰੇ ਹੋ ਗਏ।
ਹੂੰ ਹੂੰ
ਮੇਰੇ ਨਾਲ ਇਹ ਜਿਹੜਾ ਕੋਈ ਇਸ ਗੱਲ ਦਾ ਵਾਹ ਵਾਸਤਾ ਨਹੀਂ ਹੈ, ਇਹ ਇਲਜ਼ਾਮ ਸਰਾਸਰ ਝੂਠ ਨੇ।
ਦਵਿੰਦਰ ਜਦੋਂ ਇਹ ਇਲਜ਼ਾਮ ਲਾ ਰਹੇ ਨੇ, ਉਹ ਉਦੋਂ ਵੀ ਵੀਡੀਓ ਬਣ ਰਿਹਾ ਔਰ ਉਸ ਦੇ ਵਿੱਚ ਕੁਝ ਖੂਨ ਵੀ, ਕੁਝ ਬਲੱਡ ਵੀ ਜਿਹੜਾ ਹੈਗਾ ਉਹਨਾਂ ਦੇ ਲੱਗਿਆ ਹੋਇਆ ਨਜ਼ਰ ਆ ਰਿਹਾ। ਉਹ ਕਹਿ ਰਹੇ ਨੇ ਕਿ ਮੇਰੇ ਤੇ ਹਮਲਾ ਕੀਤਾ ਗਿਆ ਹੈ ਔਰ ਮੈਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਮਲਾ ਉਹਨਾਂ ਨੇ ਨਹੀਂ, ਹਮਲਾ ਮੈਂ ਨਹੀਂ ਕੀਤਾ, ਹਮਲਾ ਉਹਨਾਂ ਨੇ ਮੇਰੇ ਤੇ ਕੀਤਾ ਹੈ। ਉਹਨੇ ਆਪਣੇ ਆਪ ਇਹ ਘਰੂਟ ਮਾਰ ਕੇ ਖੂਨ ਕੱਢਿਆ।
ਹੂੰ
ਜਦੋਂ ਉਹ ਮੇਰੀ ਖਿੱਚ ਧੂ ਕਰ ਰਹੇ ਸੀਗੇ ਤੇ ਉਸ ਵੇਲੇ ਇਹਨਾਂ ਨੇ ਆਪਣੇ ਆਪ ਜਿਹੜਾ ਹੈਗਾ ਇਹ ਖੂਨ ਕੱਢਿਆ, ਮੇਰਾ ਇਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ।
ਹੂੰ ਹੂੰ ਅੱਛਾ, ਜਿਹੜਾ ਇੱਕ ਵੀਡੀਓ ਉਹਨਾਂ ਨੇ ਸਾਂਝਾ ਕੀਤਾ ਹੈ ਉਸ ਦੇ ਵਿੱਚ ਤੁਸੀਂ ਇੱਕ ਡਾਂਗ ਚੁੱਕਦੇ ਹੋਏ ਤੁਰਦੇ ਹੋਏ ਨਜ਼ਰ ਆ ਰਹੇ ਹੋ, ਜਿਸ ਦੇ ਬਾਅਦ ਉਹ ਇਹ ਵੀ ਕਹਿੰਦੇ ਨੇ ਕਿ ਮਾਰ ਮੈਨੂੰ। ਇਹ ਮਸਲਾ ਕੀ ਸੀਗਾ, ਇਹ ਕਦੋਂ ਹੋਇਆ?
ਜਦੋਂ ਉਹ ਫੇਸਬੁੱਕ ਤੇ ਲਾਈਵ ਹੋ ਕੇ, ਜਿਹੜੀ ਮੈਂ ਗੱਲ ਦੱਸ ਰਿਹਾ ਕਿ ਜਿਹੜੀ ਲੜਾਈ ਲੜਨੀ ਹੈ ਤੁਸੀਂ ਕਾਗਜ਼ਾਂ ਦੀ ਲੜਾਈ ਲੜੋ, ਕੋਰਟ ਦੇ ਵਿੱਚ ਲੜਾਈ ਲੜੋ, ਤਹਿਸੀਲਦਾਰ SDM ਦੇ ਲੜੋ, ਤੁਸੀਂ ਫੇਸਬੁੱਕ ਤੇ ਲੜਾਈ ਤੁਹਾਡਾ ਜਿਹੜਾ ਹੈਗਾ ਉਹ ਫੇਸਬੁੱਕ ਤੇ ਪਾ ਕੇ ਬੰਦੇ ਨੂੰ ਐਕਸਪੋਜ਼ ਕਰਨ ਦਾ ਕੀ ਕੰਮ ਹੈ?
ਹੂੰ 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 ਹੂੰ
ਜੇ 10 ਵਾਰੀ ਬੰਦਾ ਕੋਈ ਵੀਡੀਓ ਪਾਊਗਾ, ਬਦਨਾਮ ਕਰੀ ਜਾਊਗਾ, ਕਰੀ ਜਾਊਗਾ ਤੇ ਇਸੇ ਗੱਲ ਨੂੰ ਇਹ ਤੂਲ ਦੇਣਾ ਚਾਹੁੰਦਾ ਹੈ ਤੇ ਉਹ ਬੰਦਾ ਕਿਤੇ ਨਾ ਕਿਤੇ ਤਾਂ ਇਹ ਜਿਹੜਾ ਪ੍ਰਵੋਕ ਕੀਤਾ ਗਿਆ ਮੈਨੂੰ।
ਹੂੰ ਹੂੰ ਇਸ ਮਾਮਲੇ ਵਿੱਚ
ਹਾਂਜੀ, ਜਦੋਂ ਉਹ ਪਾਉਣ ਤੋਂ ਹਟਦਾ ਨਹੀਂ ਹੈ ਵੀਡੀਓ ਤੇ ਉਹ, ਹਾਂਜੀ ਠੀਕ ਹੈ,
ਹੁਣ ਤੁਸੀਂ ਕ੍ਰਾਸ FIR ਵਗੈਰਾ ਕੁਝ ਕਰੋਗੇ, ਕਿਉਂਕਿ ਤੁਹਾਡੇ ਤੇ ਕਾਫੀ ਸੰਗੀਨ ਇਲਜ਼ਾਮ ਲਾਏ ਉਹਨਾਂ ਨੇ।
ਜਿਹੜੇ ਮੈਂ ਤੁਹਾਨੂੰ ਦੱਸਿਆ, ਜਦੋਂ ਇਹਨਾਂ ਨੂੰ, ਇਹਨਾਂ ਦੀ ਵਾਈਫ ਨੂੰ ਹਸਪੀਟਲ ਲੈ ਗਏ, ਉਸ ਤੋਂ ਬਾਅਦ ਮੈਨੂੰ ਉੱਥੋਂ ਬੰਦਿਆਂ ਨੇ ਚੱਕਿਆ, ਮੈਂ ਥਾਣੇ ਗਿਆ, ਥਾਣੇ ਜਾ ਕੇ ਇਹਨਾਂ ਦੇ ਖਿਲਾਫ ਦਰਖਾਸਤ ਲਿਖਾਈ ਹੈ ਜੀ।
ਹੂੰ
ਇਹਨਾਂ ਨੇ ਸਿੱਧੀ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ ਹੈ। ਦੋਏ ਜਣਿਆਂ ਨੇ ਮੈਨੂੰ ਮਾਰਨ ਦੀ ਨੀਅਤ ਨਾਲ ਵੀ ਅੱਜ ਮੁਕਾ ਦਾਂਗੇ, ਕਹਿੰਦੇ ਵੀ ਵਾਰ-ਵਾਰ ਕਹਿੰਦੇ ਰਹੇ, ਅੱਜ ਨਹੀਂ ਛੱਡਦੇ, ਅੱਜ ਮੁਕਾ ਕੇ ਛੱਡਾਂਗੇ ਤੈਨੂੰ। ਉਹ ਤਾਂ ਜੇ ਉੱਥੇ ਸਾਥੀ ਨਾ ਹੁੰਦੇ ਤੇ ਮੈਨੂੰ ਛਡਾਉਣ ਵਾਲੇ ਤਾਂ ਇਹ ਮੈਨੂੰ ਮਾਰ ਦਿੰਦੇ।
ਕੁੱਲ ਕਿੰਨੀ ਕੁ ਜ਼ਮੀਨ? ਹੂੰ ਬੁੱਗਾ ਜੀ, ਕੁੱਲ ਕਿੰਨੀ ਕੁ ਜ਼ਮੀਨ?
ਔਰ ਮੈਨੂੰ ਇਹ ਖਤਰਾ ਹੈ, ਇਹਦੇ ਕੋਲ ਅਸਲਾ ਹੈਗਾ, ਲਾਇਸੈਂਸ ਹੈ। ਮੈਂ ਪੁਲਿਸ ਨੂੰ ਕਹਿਣਾ ਹੈ, ਪ੍ਰਸ਼ਾਸਨ ਨੂੰ ਕਹਿਣਾ ਹੈ ਕਿ ਇਹਦਾ ਅਸਲਾ ਜਮ੍ਹਾਂ ਕਰਾਇਆ ਜਾਵੇ, ਨਹੀਂ ਤਾਂ ਮੈਨੂੰ ਮੇਰੀ ਜਾਨ ਦਾ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਦਾ ਖਤਰਾ ਹੈ।
ਸਤਵਿੰਦਰ ਜੀ, ਕੁੱਲ ਕਿੰਨੀ ਕੁ ਜ਼ਮੀਨ ਅਜਿਹੀ ਹੈਗੀ ਹੈ ਜਿਸ ਨੂੰ ਲੈ ਕੇ ਤੁਹਾਡਾ ਦੋਵਾਂ ਦਾ ਵਿਵਾਦ ਹੈ?
ਜਿਹੜੀ ਜ਼ਮੀਨ ਹੈ, ਸਾਰੀ ਜ਼ਮੀਨ ਦਾ ਝਗੜਾ ਹੈ, ਛੋਟੀ ਮੋਟੀ ਜ਼ਮੀਨ ਦਾ ਝਗੜਾ ਨਹੀਂ ਹੈ। ਲੇਕਿਨ ਜਿਹੜੀ ਇਹ ਮਸਲੇ ਦੀ ਗੱਲ ਹੈ, ਇਹ ਇੱਕ ਬਿਲਕੁਲ ਛੋਟੀ ਜਿਹੀ ਜਗ੍ਹਾ ਹੈ ਜਿੱਥੇ ਸਬਜ਼ੀਆਂ ਲਾਉਣ ਵਾਲੀ ਹੈ, ਜਿੱਥੇ ਮੇਰਾ ਬੋਰ ਹੈ। ਮੇਰਾ ਬੋਰ ਖਰਾਬ ਹੋ ਗਿਆ, ਮੈਂ ਬੋਰ ਬਾਹਰ ਵੀ ਕੱਢਣਾ ਹੈ, ਉੱਥੇ ਮਸ਼ੀਨ ਵੀ ਲੱਗਣੀ ਹੈ, ਬੰਦਿਆਂ ਨੇ ਵੀ ਕੰਮ ਕਰਨਾ ਹੈ। ਤੇ ਉੱਥੇ ਇੱਕ ਛੋਟਾ ਜਿਹਾ ਕਿਆਰਾ ਹੈ, ਛੋਟਾ ਜਿਹਾ, ਬਿਲਕੁਲ ਛੋਟਾ ਜਿਹਾ, ਮਤਲਬ 25 ਫੁੱਟ ਲੰਬਾ ਤੇ 8 ਫੁੱਟ ਚੌੜਾ ਅਪਰੋਕਸੀਮੇਟ। ਤੇ ਉੱਥੇ ਜਦ ਕਿ ਇਹਨਾਂ ਦਾ ਹੈਗਾ ਮੇਰੇ ਨਾਲੋਂ ਤਿੱਗਣਾ, ਇਹ ਉੱਥੇ ਮੇਰਾ ਕੋਈ ਦਖਲ ਨਹੀਂ ਹੈ, ਜਦ ਕਿ ਉਹ ਟਰਾਂਸਫਾਰਮਰ ਦੇ ਵਿੱਚ ਮੇਰਾ ਹਿੱਸਾ ਹੈ, ਮੈਂ ਕੋਈ ਦਖਲ ਨਹੀਂ ਦਿੰਦਾ। ਇਹ ਮੇਰੇ ਟਰਾਂਸਫਾਰਮਰ ਦੇ ਕੋਲ ਆ ਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਤੇ ਮੈਨੂੰ ਐਕਸਪੋਜ਼ ਕਰਦੇ ਨੇ। ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਮੇਰਾ ਜਿਹੜਾ ਹੈਗਾ ਉਹ ਨੁਕਸਾਨ ਕੀਤਾ।